ਅੱਜ ਮੈਂ ਆਪਣੇ ਪੇਜ ਦੇ ਭਰਾਵਾਂ ਨੂੰ ਨਾ ਸੱਚੋ ਸੱਚ ਇੱਕ ਗੱਲ ਪੁੱਛਣਾ ਚਾਹੁੰਦੀ ਆਂ ਵੀ ਦੇਖਦੇ ਆਂ ਕਿ ਤੁਸੀਂ ਸਹੀ ਸਹੀ ਜਵਾਬ ਦਿੰਦੇ ਆ ਕਿ ਨਹੀਂ। ਤੇ ਉਹੀ ਕੁਐਸਚਨ ਮੈਂ ਅੱਜ ਆਪਣੇ ਘਰ ਵਾਲੇ ਨੂੰ ਵੀ ਕਰਨਾ ਆ, ਕਿਉਂਕਿ ਇਹ ਵਾਲੀ ਕਹਾਵਤਾਂ ਨਾ ਮੈਂ ਬਹੁਤ ਸੁਣੀਆਂ ਵਾ ਤੇ ਅੱਜ ਮੈਂ ਕਲੀਅਰ ਕਰ ਲੈਣਾ ਜਦ ਮੈਂ ਆਪਣੇ ਘਰ ਵਾਲੇ ਨੂੰ ਪੁੱਛ ਲਿਆ। ਆਓ ਚਲੋ ਪੁੱਛਦੇ ਆਂ। ਚੰਨੇ।
ਹਾਂਜੀ, ਹਾਂਜੀ।
ਸੱਚੋ ਸੱਚ ਜਵਾਬ ਦਓਗੇ?
ਹਾਂਜੀ, ਹਾਂਜੀ।
ਅਕਸਰ ਨਾ ਲੋਕ ਕਹਾਵਤਾਂ ਬੋਲਦੇ ਆ ਯਾਰ, ਕਿ ਜਨਾਨੀ ਦੂਏ ਦੀ ਤੇ ਬੱਚੇ ਆਪਣੇ ਵੀ ਸੋਹਣੇ ਲੱਗਦੇ ਆ। ਸਹੀ ਦੱਸੋ, ਕਿੰਨਾ ਕੁ ਸੱਚਾਈ ਆ?
ਇਹ ਤਾਂ ਬਾਈ ਹੁਣ ਇਹਨਾਂ ਨੂੰ ਪੁੱਛ ਲਓ ਪੇਜ ਵਾਲਿਆਂ ਨੂੰ, ਮੈਂ ਕੀ ਬੋਲਾਂ ਇਹਦੇ ਬਾਰੇ।
ਇਹ ਇਹਨਾਂ ਨੇ ਤਾਂ ਦੱਸਣਾ ਹੀ ਆ ਮੈਨੂੰ ਭਰਾਵਾ, ਡਰਨਾ ਤੁਸੀਂ ਵੀ ਨਹੀਂ ਹੈਗਾ, ਦੱਸਣਾ ਤੁਸੀਂ ਵੀ ਆ, ਤੇ ਸੱਚ ਮੈਂ ਇਹਨਾਂ ਦੇ ਮੂੰਹ ਤੋਂ ਹੀ ਸੁਣ ਕੇ ਹੀ ਰਹਿਣਾ ਵਾ। ਦੱਸੋ ਨਾ।
ਉਹ ਨਹੀਂ ਨਹੀਂ, ਸਭ ਕੁਝ ਸੋਹਣਾ ਹੀ ਆ ਸਮਾਜ 'ਚ।
ਸਮਾਜ 'ਚ ਨਹੀਂ, ਵੀ ਬੱਚੇ ਆਪਣੇ ਤੇ ਜਨਾਨੀ ਦੂਏ ਦੀ ਸੋਹਣੀ ਲੱਗਦੀ ਆ। ਇਹ ਕਹਾਵਤ ਬਹੁਤ ਸੁਣਦੇ ਆ।
ਮੈਂ ਵੀ ਕਹਾਵਤ ਬਹੁਤ ਵਾਰ ਸੁਣੀ ਆ ਇਹ। ਹਾਂ। ਲੇਕਿਨ ਏਦਾਂ ਕੁਝ ਨਹੀਂ ਹੈਗਾ। ਹਾਂ, ਮੈਨੂੰ ਤਾਂ ਬੱਚੇ ਵੀ ਆਪਣੇ ਸੋਹਣੇ ਲੱਗਦੇ, ਪਰ ਜਨਾਨੀ ਵੀ ਆਪਣੀ ਸੋਹਣੀ ਲੱਗਦੀ ਹੈ।
ਮੈਨੂੰ ਤਾਂ ਕੋਈ ਸ਼ੱਕ ਜਿਹਾ ਲੱਗਿਆ।
ਨਹੀਂ ਨਹੀਂ, ਜਨਾਨੀ ਵੀ ਬਾਈ ਸਭ, ਹਾਂ, ਆਪਣੀ ਉਹ ਸੋਹਣੀ ਜਨਾਨੀ, ਦੇਖੋ, ਠੀਕ ਆ ਬਾਈ, ਬਹੁਤ ਵਧੀਆ ਹੈ।
ਜ਼ਿੰਦਗੀ ਕੱਟ ਰਹੇ ਆ।
ਨਹੀਂ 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 ਨਹੀਂ, ਬਹੁਤ ਆਪਾਂ ਖੁਸ਼ ਆ। ਤੇ ਤੁਸੀਂ ਵੀ ਬਾਈ ਆਪਣਾ ਘਰ ਪਰਿਵਾਰ 'ਚ ਵਧੀਆ ਰਹੋ, ਸਾਰੇ ਖੁਸ਼ ਰਹੋ। ਹਾਂ। ਤੇ ਆਪਣੀ ਜਨਾਨੀ ਨਾਲੇ
ਮਤਲਬ ਕਹਾਵਤ ਗਲਤ ਆ?
ਯਾਰ, ਕਹਾਵਤ ਤਾਂ ਨਹੀਂ ਗਲਤ ਹੈਗੀ।
ਦੇਖਿਆ, ਕਹਾਵਤ ਗਲਤ ਨਹੀਂ, ਇੱਥੇ ਹੀ ਸਮਝੋ ਵੀ ਕਹਾਵਤ ਬਿਲਕੁਲ ਸਹੀ ਆ, ਹੈਨਾ? ਕਹਾਵਤ ਸਹੀ ਆ ਤੇ ਇਹ ਜੋ ਬੋਲੇ ਉਹ ਵੀ ਸਹੀ ਆ। ਤੇ ਕਿਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਭਾਈ।
ਆਹੋ, ਦੱਸੋ ਬਾਈ, ਹਾਂ।
ਹਾਂ, ਪਤਾ ਕੀ, ਜਿੰਨੀਆਂ ਘਰ ਵਾਲੀਆਂ ਤੁਹਾਨੂੰ ਪਿਆਰ ਕਰਦੀਆਂ ਨਾ ਸਾਰਿਆਂ ਦੀਆਂ, ਦੇਖ ਲਓ, ਆਪਾਂ ਵੀ ਜਿੱਦਾਂ ਘਰ ਵਾਲੀ ਮੈਂ ਵੀ ਇਹਨਾਂ ਨੂੰ ਬਹੁਤ ਕਰਦੀ ਆ, ਤੇ ਤੁਹਾਡੀਆਂ ਘਰ ਵਾਲੀਆਂ ਕਰਦੀਆਂ ਕਿ ਨਹੀਂ ਕਰਦੀਆਂ? ਦੇਖੋ, ਧੋਖਾ ਨਾ ਕਿਸੇ ਨੂੰ ਦਿਓ, ਇਮਾਨਦਾਰੀ ਨਾਲ ਰਹੋ।
ਹਾਂ ਬਾਈ, ਸਹੀ ਗੱਲ ਆ। ਹਾਂ। ਤੇ ਆਪਣਾ ਘਰ ਵੀ ਵਧੀਆ, ਸਾਰਾ ਕੁਝ ਇਕੱਠੇ ਹੀ ਪਰਿਵਾਰ ਨਾਲ ਹੈ ਨਾ, ਘਰ ਵਾਲੀ, ਬੱਚੇ, ਮਾਂ ਬਾਪ, ਸਾਰਾ ਇੱਕ ਪਰਿਵਾਰ ਬਣਦਾ ਹੈ। ਸੋ ਵਧੀਆ ਰਹੋ ਸਾਰੇ।
ਬਾਕੀ ਕੋਈ ਗੱਲ ਨਹੀਂ, ਇਹਨਾਂ ਨੇ ਇਸ਼ਾਰਾ ਤਾਂ ਕਰ ਹੀ ਦਿੱਤਾ ਸੀ, ਮੈਂ ਵੀ ਸਮਝ ਹੀ ਗਈ।
ਠੀਕ ਹੈ ਜੀ, ਠੀਕ।
ਮੈਨੂੰ ਤਾਂ ਕਹਾਵਤ ਅੱਜ ਸਹੀ ਹੀ ਲੱਗੀ ਆ।
ਠੀਕ ਆ ਬਾਈ।